मैं लुधियाना तो ही चो लड़ांगा रवनीत सिंह बिट्टू मुक्तेश्वर महादेव शिव मंदिर मुक्ति ताम चहिला विखे नतमस्तक हुए रवनीत सिंह बिट्टू मुक्तेश्वर महादेव शिव मंदिर मुक्ति ताम चहिला विच शिवरात्रि बड़ी धूमधाम मनाई जा रही है उथे ही भोलेनाथ के मंदिर विच नतमस्तक हुए रवनीत बिटू संसद मैंबर उन्होंने कहा कि मैं अपने हल्के तो ही चो लड़न का चाहवान हाँ लुधियाना ਤੋਂ ਸੰਸਦ ਦੀ ਮੈਂਬਰ ਰਵਨੀਤ ਸਿੰਘ ਬਿੱਟੂ ਵੀ ਪੋਲੇਨਾਥ ਦੇ ਚਰਨਾਂ ਵਿੱਚ ਨਤਮਸਤਕ ਹੋਣ ਦੇ ਲਈ ਸ੍ਰੀ ਮੁਕਤੀ ਧਾਮ ਚਹਿਲਾ ਮੰਦਰ ਵਿੱਚ ਪਹੁੰਚੇ ਜਿੱਥੇ ਉਹਨਾਂ ਨੇ ਪੂਜਾ ਰਚਨਾ ਕੀਤੀ ਉਹਨਾਂ ਨੇ ਸੰਗਤਾਂ ਨੂੰ ਵੀ ਅਪੀਲ ਕੀਤੀ ਕਿ ਸ਼ਿਵਰਾਤਰੀ ਵਾਲੇ ਦਿਨ ਹੀ ਨਹੀਂ ਸਗੋਂ ਕਿਸੇ ਦਿਨ ਵੀ ਆ ਕੇ ਜੋ ਇਸ ਪੋਲੇਨਾਥ ਦੇ ਦਰ ਉੱਤੇ ਨਤਮਸਤਕ ਹੋਣ ਨਾਲ ਮਨੂ ਕਾਮਨਾ ਮੰਗਦੇ ਹਨ ਪੋਲੇਨਾਥ ਉਹਨਾਂ ਦੀਆਂ ਮਨੂ ਕਾਮਨਾਵਾਂ ਪੂਰਨ ਕਰਦੇ ਹਨ ਉੱਥੇ ਹੀ ਉਹਨਾਂ ਨੇ ਆਪਣੇ ਲੁਧਿਆਣਾ ਤੋਂ ਚੋਣ ਲੜਨ ਲਈ ਆਪਣੀ ਦਾਵੇਦਾਰੀ ਪੇਸ਼ ਕੀਤੀ ਬਿੰਦੀ ਉਹਨਾਂ ਕਿਹਾ ਕਿ ਮੈਂ ਲੁਧਿਆਣੇ ਤੋਂ ਹੀ ਚੋਣ ਲੜਾਂਗਾ ਕਿਉਂਕਿ ਉਹ ਮੇਰਾ ਆਪਣਾ ਏਰੀਆ ਹੈ ਸਮਰਾਟ ਅੱਜ ਆਪਾਂ ਸਾਰੇ ਜਿਵੇਂ ਹਰ ਵਾਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਚੱਲਾਂ ਤੁਹਾਨੂੰ ਪਤਾ ਹੀ ਆ ਵੀ ਉਰੇ ਜਿਹੜਾ ਵੀ ਆ ਗਿਆ ਜਿਨੇ ਧਿਆ ਲਿਆ ਉਹਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਤੇ ਪ੍ਰਤੱਖ ਮੈਂ ਜਿੱਦਣ 10 ਸਾਲ ਪਹਿਲਾਂ ਆ ਖੜੇ ਆ ਸਾਡੇ ਹੁਣ ਰਹੀਂ ਰਹੇ ਠੱਪਰ ਜੀ ਆਰਟੀਟੂ ਠੱਪਰ ਜੀ ਸਾਡੇ ਸਤਿਕਾਰਯੋਗ ਸਾਡੇ ਨੀਲ ਕਮਲ ਜੀ ਖੜੇ ਆ ਉਹਨਾਂ ਦੇ بیٹے ਖੜੇ ਆ ਇੱਧਰ ਸਾਡੇ ਠੱਪਰ ਸਾਹਿਬ ਜਿਹੜੇ ਇਹ ਪਹਿਲੇ ਨੇ ਜਿਨ੍ਹਾਂ ਨੇ ਸਾਰਿਆਂ ਨੇ ਜਦੋਂ ਗੁਰੂ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਸਥਾਨ ਆ ਜਿਹੜਾ ਉਹ ਇੱਥੇ ਹੈਗਾ ਤਾਂ ਅੰਧਿਆਨ ਹੀ ਲੈਣਾ ਹੁੰਦਾ ਨਾ ਵੀ ਲੁਧਿਆਣੇ ਤੋਂ 40 ਕਿਲੋਮੀਟਰ ਦੇ ਪਾਸੇ ਇੱਕ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਆ ਉਨੂੰ ਲੱਭੋ ਤੇ ਜਦੋਂ ਉਸ ਥਾਂ ਲੱਭਿਆ ਤੇ ਅੱਜ ਉਸ ਤਰੀਕ ਨੂੰ ਮੈਨਾਂ ਦੱਸਦਾ ਹਾਂ ਅੱਜ 21 ਸਾਲ 21 ਸਾਲ ਹੋ ਗਏ ਜੀ ਪੂਰੇ 21 ਸਾਲ ਹੋ ਗਏ 21 ਸਾਲਾਂ ਜੋ ਹੋ ਗਏ 2003 ਨੂੰ ਮਿਲੇ 2003 ਨੂੰ ਤੇ ਉਹ ਉਦੋਂ ਵੀ ਉਹਨਾਂ ਨੇ ਸਾਹਮਣੇ ਕਿਹਾ ਵੀ ਓਰੇ ਜਿਹੜਾ ਲੰਗਰ ਆ ਹਜੇ ਕਿ ਉਦੋਂ ਸਿਰਫ ਥਾਨ ਬਣਿਆ ਨਹੀਂ ਸੀ ਕੁਝ ਵੀ 50000 ਤਾਂ ਲੰਗਰ ਬਣਾਓ ਤੇ ਸਾਰੇ ਹੈਰਾਨ ਵੀ ਉਹਨੇ ਤਾਂ ਪੰਜ ਬੰਦੇ ਨਹੀਂ ਆਏ ਕਦੇ ਤੇ 50000 ਕਿੱਥੇ ਤੇ ਅੱਜ ਤੁਸੀਂ ਦੇਖ ਰਹੇ ਹੋ ਉਹ ਭੋਲੇनाथ ਦੀ ਕਿਰਪਾ ਉਹ ਸ਼ਿਵ ਸ਼ੰਕਰ ਦੀ ਕਿਰਪਾ ਵੀ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੋਕ ਇੱਥੇ ਰੋਜ਼ ਦਰਸ਼ਨ ਕਰਨ ਆਉਂਦੇ ਆ ਤੇ ਉਹ ਦਿਨਾਂ ਚ ਤਾਂ ਲੱਖਾਂ ਆਉਂਦੇ ਆ ਤੇ ਹਰ ਦੀ ਮਨੋ ਕਾਮਨਾ ਪੂਰੀ ਹੁੰਦੀ ਆ ਤੇ ਮੈਂ ਆਪ ਇੱਕ ਸੱਚੀ ਗੱਲ ਆ ਵੀ ਇੱਕ ਨਮਾਣਾ ਜਿਹਾ ਉਹਨਾਂ ਦਾ ਭਗਤ ਤੇ ਮੇਰੇ ਮਨ ਚ ਹਮੇਸ਼ਾ ਜਿਹੜੇ ਉਹ ਇਸ ਪਵਿੱਤਰ ਸਥਾਨ ਚਹਿਲਾ ਜੋ ਵੀ ਕਦੇ ਵੀ ਮੇਰੇ ਮਨ ਚ ਕੋਈ ਗੱਲ ਮੈਂ ਪ੍ਰਾਰਥਨਾ ਕਰਨੀ ਹੋਵੇ ਤਾਂ ਚਾਹੇ ਲੁਧਿਆਣਾ ਬੈਠੇ ਚੰਡੀਗੜ੍ਹ ਦਿੱਲੀ ਬੈਠੇ ਚਾਹੇ ਉਰੇ ਆ ਕੇ ਪਰਮਾਤਮਾ ਸ਼ਿਵ ਪੁਰੀਆਂ ਕਰਦੇ ਆ ਤੇ ਉਸੇ ਤਰੀਕੇ ਨਾਲ ਮੈਕਸਮ ਦਾ ਵੱਧ ਤੋਂ ਵੱਧ ਇੱਥੇ ਲੋਕ ਆਉਂਦੇ ਆਪਣੀਆਂ ਝੋਲੀਆਂ ਭਰੋ ਰੱਬ ਤੇ ਤਾਂ ਕੋਈ ਗਿਣਤੀ ਨਹੀਂ ਨਾ ਜਿਹੜਾ ਆ ਗਿਆ ਜਿਨੇ ਝੋਲੀ ਅਡਤੀ ਉਹ ਤਾਂ ਭਰਨੀ ਪਰਨੀ ਆ ਇਸ ਕਰਕੇ ਜਿੰਨਾ ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਜੇ ਵੀ ਕੋਈ ਵੀ ਸੁਣਦਾ ਉਹ ਸ਼ਿਵ ਮੰਦਰ ਚੈਲਾ ਆ ਕੇ ਆਪਣੀਆਂ ਝੋਲੀਆਂ ਭਰੋ ਕਿਸੇ ਦਿਨ ਆਓ ਇਹ ਉਹਨਾਂ ਦੀ ਸ਼ਰਧਾ ਹੈ ਪਰ ਜੋ ਜੀਵਨ ਚ ਚਾਹੀਦਾ ਉਹ ਮਿਲਦਾ ਐਮਪੀ ਸਾਹਿਬ ਇਸ ਵਾਰ ਲੁਧਿਆਣਾ ਤੋਂ ਚਾਹਵਾਂ ਨੂੰ ਜਾਂ ਕਿਸੇ ਹੋਰ ਸੀਟ ਹਾਂਜੀ ਸੀਟ ਲਈ ਇਸ ਵਾਰ ਲੁਧਿਆਣਾ ਤੋਂ ਹੀ ਬੋਲੀਏ ਦੇਖੋ ਪਵਿੱਤਰ ਸਥਾਨ ਤੇ ਖੜੇ ਆ ਸਾਡੇ ਲਈ ਸਭ ਕੁਝ ਸਾਡਾ ਲੁਧਿਆਣਾ ਐ ਕਿਉਂਕਿ ਜ਼ਿਲ੍ਹਾ ਲੁਧਿਆਣਾ ਐ ਜਿੱਥੇ ਜੰਮੇ ਆ ਪਲੇ ਆ ਬੜੇ ਹੋਏ ਆ ਜਿੱਥੇ ਸਾਡੇ ਪਰਿਵਾਰ ਆ ਤੇ ਅਸੀਂ ਬਾਹਰ ਲੋਵਾਰਸ ਹੋ ਕੇ ਕਿਉਂ ਭਟਕੀਏ ਆਪਣੇ ਘਰ ਚ ਕਿਉਂ ਨਹੀਂ ਜਦੋਂ ਘਰੇ ਆ ਬੋਲ ਦਿਨ ਤਾਂ ਸੋਚ ਲਈ ਮੈਂ ਲਾਹਰਨਾ ਹੋਇਆ ਕਿ ਦੇਖੋ ਪਵਿੱਤਰ ਸਥਾਨ ਤੇ ਮੈਂ ਖੜਾ ਹਾਂ ਸਿਆਸੀ ਗੱਲਾਂ ਥੋੜੀਆਂ ਜੀਆਂ ਮੈਂ ਮੈਂ ਮਾਫੀ ਚਾਹੂੰਗਾ ਜਗਾ ਪੀਰ ਮੁਰੰਗੇ ਜਦੋਂ ਇਹ ਨਾਲ ਨੇ ਨਾ ਕੋਈ ਤਾਕਤ ਵੀ ਮੂਰੇ ਨਹੀਂ